ਗੱਲ ਕਰਾਂਗੇ ਸ਼ੁਭਕਰਨ ਸਿੰਘ ਦੀ ਮੌਤ ਨੂੰ ਲੈ ਕੇ। ਦੱਸ ਦਈਏ ਕਿ ਹੁਣ ਇਸ ਮਾਮਲੇ ਵਿੱਚ ਕਾਰਵਾਈ ਹੋਈ, ਜਿਸ ਤੋਂ ਬਾਅਦ ਹੁਣ ਅੱਜ ਜਿਹੜਾ ਕਿ ਸ਼ੁਭਕਰਨ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ, ਪਰ ਸਭ ਤੋਂ ਪਹਿਲਾਂ ਉਸ ਦੀ ਮ੍ਰਿਤਕ ਦੇਹ ਨੂੰ ਜਿਹੜਾ ਕਿ ਰੱਖਿਆ ਜਾਵੇਗਾ ਤਾਂ ਕਿ ਉਸ ਨੂੰ ਜਿਹੜਾ ਕਿ ਉਸ ਦੀ ਜਿਹੜੀ ਸ਼ਹਾਦਤ ਹੈ ਉਹ ਅਜਾਈ ਨਾ ਜਾਵੇ। ਇਸ ਦੇ ਮੱਦੇਨਜ਼ਰ ਉਸ ਦੇ ਅੰਤਿਮ ਦਰਸ਼ਨਾਂ ਦੇ ਵਾਸਤੇ ਉਸ ਦੀ ਮ੍ਰਿਤਕ ਦੇਹ ਨੂੰ ਰੱਖਿਆ ਜਾਵੇਗਾ, ਜਿਸ ਦੀ ਜਾਣਕਾਰੀ ਕਿਸਾਨ ਆਗੂ ਸਰਬਤ ਸਿੰਘ ਪੰਧੇਰ ਨੇ ਸਾਂਝੀ ਕੀਤੀ ਹੈ।
ਦੋਵਾਂ ਫੋਰਮਾਂ ਵੱਲੋਂ, ਕਿਸਾਨ ਮਜ਼ਦੂਰ ਮੋਰਚਾ, ਐਸਕੇਐਮ ਗੈਰ ਰਾਜਨੀਤਿਕ ਵੱਲੋਂ ਜਿਹੜਾ ਸਾਂਝਾ ਅੰਦੋਲਨ ਚੱਲ ਰਿਹਾ, ਉਹਨੂੰ ਅੱਜ ਸਤਾਰ੍ਹਵਾਂ ਦਿਨ ਹੋ ਗਿਆ। ਬਹੁਤ ਵੱਡੇ ਪੱਧਰ ਤੇ ਕਿਸਾਨ, ਮਜ਼ਦੂਰ, ਨੌਜਵਾਨ, ਮਾਤਾਵਾਂ, ਭੈਣਾਂ ਬਾਰਡਰਾਂ ਤੇ ਹਾਜ਼ਰੀ ਲਵਾਉਂਦੇ ਆ। ਕੱਲ੍ਹ ਦੇਰ ਰਾਤ ਜਿਹੜੀ ਆ ਸ਼ੁਭਕਰਨ ਸਿੰਘ ਜਿਹੜੇ ਸਾਡੇ ਸ਼ਹੀਦ ਹੋਏ ਨੇ ਕੇਂਦਰੀ ਬਲਾਂ ਦੀ ਗੋਲੀ ਨਾਲ, ਉਹਨਾਂ ਦੀ ਐਫ ਆਈ ਆਰ ਤਿੰਨ ਸੌ ਦੋ ਦੀ ਕੱਟ ਲਈ ਗਈ ਆ ਔਰ ਇੱਕ ਸੌ ਸੋਲਾਂ ਸੈਕਸ਼ਨ ਵੀ ਵਿੱਚ ਲਾਇਆ ਗਿਆ ਵਾ ਔਰ ਉਹਦੀ ਗੱਲਬਾਤ ਹੋਈ ਆ। ਲੇਟ ਸਾਰੀ ਲੀਡਰਸ਼ਿਪ ਉੱਧਰ ਚਲੀ ਗਈ ਸੀ, ਕੁਝ ਲੀਡਰਸ਼ਿਪ ਇੱਥੇ ਸੀਗੀ। ਤੋ ਅੱਜ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਉਹਨਾਂ ਦੇ ਪਿੰਡ ਬੱਲੋ ਦੇ ਵਿੱਚ ਹੋਊਗਾ। ਲਗਭਗ ਕਹਿ ਲਓ ਸਾਢੇ ਕੁ ਨੌ ਵਜੇ ਜਿਹੜਾ ਉਹਨਾਂ ਦਾ ਪਾਰਥਿਕ ਸਰੀਰ ਆ ਸ਼ਰਧਾਂਜਲੀ ਦੇਣ ਵਾਸਤੇ ਖਨੌਰੀ ਬਾਰਡਰ ਤੇ ਪਹੁੰਚੇਗਾ ਔਰ ਉਦੋਂ ਬਾਅਦ ਉਹਨਾਂ ਦੀ ਸ਼ਹੀਦੀ ਯਾਤਰਾ ਸ਼ੁਰੂ ਹੋ ਕੇ ਉਹਨਾਂ ਦੇ ਨਗਰ 'ਚ ਪਹੁੰਚੂਗੀ ਔਰ ਦੋ ਤੋਂ ਢਾਈ ਵਜੇ ਦੇ ਵਿੱਚ ਸੰਸਕਾਰ ਜਿਹੜਾ ਵਾ ਉਹ ਕੀਤਾ ਜਾਊਗਾ। ਤੋ ਇਸ ਕਰਕੇ ਸਰ ਜਿੰਨੇ ਵੀ ਪੰਜਾਬੀਆਂ ਨੂੰ, ਕਿਸਾਨਾਂ, ਮਜ਼ਦੂਰਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਉਹਨਾਂ ਦੀ ਅੰਤਿਮ ਯਾਤਰਾ ਵਿੱਚ, ਉਹਨਾਂ ਦੇ ਅੰਤਿਮ ਸੰਸਕਾਰ ਵਿੱਚ ਇਹ ਦੁਨੀਆ ਦਾ ਮਹਾਨ ਸ਼ਹੀਦ ਸਾਡਾ ਸ਼ੁਭਕਰਨ ਸਿੰਘ ਸਿੰਘ ਜੀ, ਉਹਨਾਂ ਦੀ ਅੰਤਿਮ ਯਾਤਰਾ ਵਿੱਚ ਪੂਰੀ ਸਨਮਾਨਾਂ ਨਾਲ ਉਹਨਾਂ ਦਾ ਸੰਸਕਾਰ ਕੀਤਾ ਜਾਵੇ। ਤੋ ਇਸ ਵਾਸਤੇ ਦੁਨੀਆ ਨੂੰ ਆਹਵਾਨ ਕਰਦੇ ਹਾਂ। ਦੂਸਰਾ, ਜਿਹੜੀ ਕੇਂਦਰ ਸਰਕਾਰ ਆ, ਉਹ ਕੇਂਦਰ ਸਰਕਾਰ ਦੀ ਨੀਅਤ ਤੇ ਨੀਤੀ ਦੋਵਾਂ ਵਿੱਚ ਖੋਟ ਹੋ ਗਈ ਆ। ਉਹਨਾਂ ਨੂੰ ਆਪਣੀ ਸਿਰਫ ਸੱਤਾ ਚਾਹੀਦੀ ਆਉਣ ਵਾਲੇ ਸਮੇਂ ਵਿੱਚ। ਉਹ ਕਿਸਾਨਾਂ, ਮਜ਼ਦੂਰਾਂ ਦੇ ਹੱਕਾਂ ਲਈ ਮੰਗਾਂ ਮੰਨਣ ਵਾਸਤੇ ਸੀਰੀਅਸ ਨਹੀਂ ਹੈਗੇ। ਹਾਂ, ਉਹ ਕੋਈ ਛਲ ਕਰਨਾ ਚਾਹੁੰਦੇ ਕਿਸਾਨ ਲੀਡਰਾਂ ਨਾਲ ਵੀ ਕਿ ਛੋਟੀ ਮੋਟੀ ਗੱਲ ਕਰਕੇ ਨਿਬੇੜਾ ਕਰ ਦਈਏ। ਦੋਵੇਂ ਫੋਰਮਾਂ ਦੀ ਲੀਡਰਸ਼ਿਪ ਸਿਆਣੀ ਹੈਗੀ ਆ, ਸਮਝਦਾਰ ਹੈਗੀ, ਅਜਿਹਾ ਨਹੀਂ ਹੋਊਗਾ। ਸੋ ਅੰਦੋਲਨ ਜਿਹੜਾ ਵਾ, ਇਹ ਮੰਗਾਂ ਜਿੰਨਾ ਚਿਰ ਕੋਈ ਇਹਦਾ ਹੱਲ ਠੋਸ ਨਹੀਂ ਕਰਦੀ ਸਰਕਾਰ, ਜਾਰੀ ਰੱਖਾਂਗੇ। ਵੱਧ ਤੋਂ ਵੱਧ ਤਾਦਾਦ ਵਿੱਚ ਸ਼ੰਭੂ ਬਾਰਡਰ ਤੇ ਖਨੌਰੀ ਜਿਹੜਾ ਵਾ ਉਹ ਅੰਦੋਲਨ ਨੂੰ ਵੱਡਾ ਕਰਨ ਵਾਸਤੇ ਪਹੁੰਚਿਆ ਜਾਵੇ। ਧੰਨਵਾਦ।
ਸੋ ਦੱਸ ਦਈਏ ਕਿ ਇੰਨੇ ਦਿਨਾਂ ਤੱਕ ਜਿਹੜਾ ਕਿ ਸ਼ੁਭਕਰਨ ਸਿੰਘ ਦਾ ਅੰਤਿਮ ਸੰਸਕਾਰ ਨਹੀਂ ਕੀਤਾ ਗਿਆ ਸੀ, ਪਰ ਹੁਣ ਮਾਮਲਾ ਦਰਜ ਹੋਣ ਤੋਂ ਬਾਅਦ, ਪੋਸਟਮਾਰਟਮ ਹੋਣ ਤੋਂ ਬਾਅਦ ਅੱਜ ਜਿਹੜਾ ਕਿ ਸ਼ੁਭਕਰਨ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। Bureau report, Harf Punjab T V.